ਬਹੁਤ ਮੰਦਾ ਹਾਲ ਹੋ ਗਿਆ ਜੀ। ਤੁਸੀਂ ਸੁਣਿਆ ਜੀ ਕੁਝ, ਚੇਤੇ ਰੱਖਿਓ, ਆਪ ਤਪੀ ਜਾਂਦਾ ਹੈ, ਲੋਕਾਂ ਨੂੰ ਤਪਾਈ ਜਾਂਦਾ ਹੈ, ਆਪ ਕਲਪੀ ਜਾਂਦਾ ਹੈ, ਲੋਕਾਂ ਨੂੰ ਕਲਪਾਈ ਜਾਂਦਾ ਹੈ। ਇਹਨੂੰ ਆਪਾਂ ਕਹਿੰਦੇ ਹਾਂ ਨਿੰਦਿਆ। ਇਹ ਸੱਚ ਹੈ ਕਿ ਉਹ ਬੰਦਾ ਇਸ ਓਟ 'ਚ ਹੈ। ਮੈਂ ਇਹ ਬਾਣੀ ਚੋਂ ਬੇਨਤੀ ਕਰਾਂ, ਨਿੰਦਿਆ। ਹੁਣ ਯਾਦ ਰੱਖਿਓ, ਨਿੰਦਕ ਬੰਦਾ ਬੇਦਰਦ ਹੁੰਦਾ ਹੈ ਤੇ ਨਿੰਦਕ ਬੰਦਾ ਕਦੀ ਭਲਾ ਨਹੀਂ ਲੋਚਦਾ ਹੁੰਦਾ। ਇਹ ਦੋ ਸ਼ਬਦ ਫਿਰ ਮੇਰੀ ਅਰਜ਼ ਸੁਣਿਓ। ਨਿੰਦਕ ਬੰਦਾ ਬੇਦਰਦ ਹੋਵੇਗਾ, ਪਰ ਵਾਹਿਗੁਰੂ ਮਿਹਰ ਕਰੇ, ਜੇ ਰੱਬ ਨੇ ਅਕਲ ਦਿੱਤੀ ਏ ਤੇ ਬੰਦਾ ਨਿੰਦਕ ਨਾ ਬਣੇ, ਬੰਦਾ ਨੁਕਤਾਚੀਨ ਬਣੇ। ਨਿੰਦਿਆ ਵਿੱਚ ਤੇ ਨੁਕਤਾਚੀਨੀ 'ਚ ਬੜਾ ਫਰਕ ਹੈ ਜੀ। ਨਿੰਦਕ ਹਮੇਸ਼ਾ ਬੁਰਾ ਲੋਚਦਾ ਹੈ ਤੇ ਬੇਦਰਦ ਬਣ ਕੇ ਰਹਿੰਦਾ ਹੈ, ਤੇ ਜਿਹੜਾ ਨੁਕਤਾਚੀਨ ਹੁੰਦਾ ਹੈ, ਉਹ ਭਲਾ ਲੋਚਦਾ ਹੈ ਤੇ ਹਮਦਰਦ ਬਣ ਕੇ ਰਹਿੰਦਾ ਹੈ। ਨਿੰਦਕ ਬੇਦਰਦ ਹੈ, ਨੁਕਤਾਚੀਨ ਹਮਦਰਦ ਹੈ।